ਅਪਰੋਚ ਨਹੀਂ ਕਰਿਆ, ਪਿੰਡ ਨੇ ਵੀ ਅਪਰੋਚ ਨਹੀਂ ਕਰਿਆ। ਮੈਂ ਇੱਕ ਇੰਟਰਵਿਊ 'ਚ ਸੁਣਿਆ ਵੀ ਮੇਰਾ ਜਿਹੜਾ ਜਨਮ ਆ ਖੰਨਾ ਤਹਿਸੀਲ ਦੇ ਪਿੰਡ ਨਸਰਾਲੀ 'ਚ ਹੋਇਆ, ਪਰ ਮੈਂ ਉੱਥੇ ਕਿਉਂ ਨਹੀਂ ਜਾ ਸਕਿਆ, ਕਹਿੰਦਾ ਮੈਂ ਬਿਆਨ ਨਹੀਂ ਕਰ ਸਕਦਾ। ਪਤਾ ਨਹੀਂ ਉਹਦੇ ਮਨ ਦੇ ਵਿੱਚ ਉਹ ਜਿਹੜੀ ਬਿਆਨਬਾਜ਼ੀ ਆ ਉਹ ਕਿੱਥੇ ਖੜ ਗਈ ਆ ਕੇ, ਜਦੋਂ ਕਿ ਜਿਸ ਧਰਤੀ ਤੇ ਜਿਸ ਜਗ੍ਹਾ ਤੇ ਜਨਮ ਲਿਆ ਹੁੰਦਾ
ਉਹ ਜਾਨ ਹੁੰਦੀ ਹੈ।
ਵਿੱਚ ਹੀ
ਇਹ ਤਾਂ ਸਾਰੇ ਬੰਦ ਹੀ ਨੇ ਫਿਰ ਘਰ ਇਹਦਾ।
ਉਹ ਬਸ ਆਏ ਨਾ ਵੇਚ ਕੇ ਸੁਨਿਆਰ ਖੰਨਾ।
ਬਿੱਟੂ ਦਾ ਗਵਾਂਢੀ ਆ ਫਿਰ ਧਰਮਿੰਦਰ।
ਹਾਂ ਹਾਂ ਸਹੀ ਆ। ਕਿਉਂ ਇਹਦੇ ਡੈਡੀ ਦੇ ਲ- ਚੰਡੀਗੜ੍ਹ ਰਹਿੰਦੇ ਨੇ। ਇਧਰ ਨੂੰ ਆਓ। ਜੋ ਤੂੰ ਵੀ ਆ ਜਾ।
ਥੋੜ੍ਹੇ ਜਿਹੇ ਉੱਥੇ।
ਇਹ ਨਸਰਾਲੀ ਪਿੰਡ ਇਹੀ ਆ, ਨਸਰਾਲੀ ਪਿੰਡ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਆ ਕੇ ਬੈਠਿਆ ਸੀਗਾ
ਬਾਕੀ ਆਏ ਲੱਗਦੇ ਤਾਂ ਕੋਈ ਖਬਰ ਦਵਾਉਣ ਲੱਗਦੀ ਮੈਨੂੰ।
ਹਾਂ ਹਾਂ ਚੱਲ ਉੱਥੇ ਹੀ।
ਸਰਪੰਚ ਜੀ ਕੋਲ, ਕਹਿੰਦੇ ਫਿਰ ਬੰਦੇ ਗਿਣਾ ਤੇ ਉਹਨਾਂ ਨੇ ਤਿੰਨ ਚਾਰ।
ਆਹ
ਇੱਥੇ ਬਣਾਉਣੇ ਇਹਦੇ ਸਾਹਮਣੇ।
ਘਰ ਬੰਦ ਪਿਆ ਰਹਿੰਦਾ ਉਹ। ਆ ਜਾ ਆ ਤਾਂ ਰਹਿੰਦੇ ਨੇ ਇੱਥੇ। ਇਹ ਤਾਂ ਛੋੜ ਲੈ ਗਿਆ ਕਾਕਾ ਸਕੂਲ।
ਹਨਾ।
ਉਹ ਹੈ ਹੀ ਪਿੰਡਾਂ ਵਾਲੀ ਸੀ ਫਿਰ ਵੀ।
ਨਹੀਂ ਹਾਂ, ਪਰ ਇੱਕ ਹੋਰ ਆ, ਪਿੰਡ ਵਾਲੇ ਰੱਖ ਕੇ ਦਵਾ ਦੂ ਕਦੇ ਗੱਲ ਤਾਂ ਨਹੀਂ ਨਹੀਂ ਬੰਦ ਹਨਾ। ਮੇਰਾ ਨਾਮ ਮਾਸਟਰ ਜਸਵੰਤ ਸਿੰਘ ਹੈ ਜੀ। ਮੈਂ ਇਹਦਾ ਪਿੰਡ ਨਸਰਾਲੀ ਆ, ਅ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਜੀ। ਦੇਖੋ, ਧਰਮਿੰਦਰ ਜੀ ਸਾਡੇ ਪਿੰਡ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਫਾਦਰ ਮਾਸਟਰ ਕੇਵਲ ਕ੍ਰਿਸ਼ਨ ਜੀ ਦਿਓਲ ਜੀ ਦੋ ਸਾਲ ਇਹ ਸਾਡੇ ਪਿੰਡ ਪੜ੍ਹਾਉਂਦੇ ਰਹੇ ਨੇ। ਦੋ ਸਾਲ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਜਨਮ ਇਸ ਧਰਤੀ ਤੇ ਹੋਇਆ, ਇਸ ਮਕਾਨ ਦੇ ਅੰਦਰ ਹੋਇਆ। ਬਹੁਤ ਪਤਲੀ ਹਾਲਤ ਅੰਦਰ ਮਕਾਨ ਜੀ ਜੇ ਦੇਖੀਏ ਤੇ ਇਸੇ ਮਕਾਨ ਦੇ ਵਿੱਚ ਉਹਨਾਂ ਨੇ ਕਿਲਕਾਰੀਆਂ ਮਾਰੀਆਂ, ਹੱਸੇ ਖੇਡੇ ਤੇ ਆਪਣੇ ਮਾਂ-ਬਾਪ ਨਾਲ ਹੱਸਦੇ ਖੇਡਦੇ ਰਹੇ। ਕੋ ਅਸੀਂ ਪਿੰਡ ਵਾਲੇ ਜਦੋਂ ਵੀ ਕਿਤੇ ਸੱਥ ਜੁੜ ਕੇ ਬਹਿੰਦੇ ਹਾਂ, ਸਾਡੇ ਸ਼ਹੀਦ ਸਿੰਘਾਂ ਦਾ ਸਥਾਨ ਆ, ਸ਼ਹੀਦ ਬਾਬਾ ਹਰੀ ਸਿੰਘ ਦਾ ਮਿਸਲ ਭੰਗੀ ਦੇ ਪ੍ਰਮੁੱਖ ਰਹੇ ਨੇ, ਜਥੇਦਾਰ ਰਹੇ ਨੇ। ਅਸੀਂ ਉੱਥੇ ਹੱਥ ਜੋੜ ਕੇ ਅੱਜ ਸਵੇਰੇ ਵੀ ਅਰਦਾਸ ਕਰੀ ਵੀ ਵਾਹਿਗੁਰੂ ਉਹਨਾਂ ਦੀ ਜਿਹੜੀ ਤੰਦਰੁਸਤੀ ਦੀ ਅਰਦਾਸ ਕਰੀ ਵੀ ਉਹ ਆਪਣੇ ਹੱਸਦੇ ਖੇਡਦੇ ਆਪਣੇ ਪਰਿਵਾਰ ਦੇ ਵਿੱਚ ਜਾਣ, ਆਪਣੇ ਬੱਚਿਆਂ ਦੇ ਵਿੱਚ ਜਾਣ, ਪੋਤੇ ਪੋਤੀ ਦੋਹਤੇ ਦੋਹਤੀਆਂ ਦੇ ਵਿੱਚ ਜਾਣ, ਹੱਸਦੇ ਖੇਡਦੇ ਹਸਪਤਾਲ ਤੋਂ ਉਹ ਆਪਣੇ ਘਰ ਵਿਦਾ ਹੋਣ। ਦੇਖੋ, ਅਕਸਰ ਜੇ ਆਪਾਂ ਸੋਸ਼ਲ ਮੀਡੀਆ ਤੇ ਵੇਖੀਏ, ਉਹ ਅਕਸਰ ਇਹ ਕਹਿੰਦੇ ਰਹੇ ਨੇ ਮੇਰਾ ਜਨਮ ਨਸਰਾਲੀ ਵਿੱਚ ਹੋਇਆ, ਜੋ ਖੰਨੇ ਦੇ ਨੇੜੇ ਆ। ਉਹ ਕਦੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੋਏ ਵੀ ਮੇਰਾ ਜਨਮ ਸਥਾਨ ਕਿਸੇ ਹੋਰ ਨਗਰ 'ਚ ਆ। ਨਸਰਾਲੀ ਕਹਿੰਦੇ ਰਹੇ ਨੇ, ਨਸਰਾਲੀ ਦੇ ਵਿੱਚ ਹੀ ਉਹਨਾਂ ਦਾ ਜਨਮ ਹੋਇਆ।
ਉਹ ਇਸ ਨਗਰ ਦੇ ਵਿੱਚ ਕਿਉਂ ਨਹੀਂ ਆਏ? ਉਹ ਕਹਿੰਦੇ ਵੀ ਮੈਂ ਇਹ ਗੱਲ ਬਿਆਨ ਨਹੀਂ ਕਰ ਸਕਦਾ। ਪਤਾ ਨਹੀਂ ਉਹਨਾਂ ਦੇ ਕੀ ਮਨ ਦੇ ਵਿੱਚ ਗੁਲਝ ਪੈ ਗਈ, ਜਾਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਅਪਰੋਚ ਨਹੀਂ ਕਰਿਆ, ਜਾਂ ਉਹ ਇੱਥੇ ਆ ਨਹੀਂ ਸਕੇ। ਇਹ ਵੀ ਇੱਕ ਬੁਝਾਰਤ ਆ। ਬੁਝਾਰਤ ਨੂੰ ਹੁਣ ਅਸੀਂ ਸੁਲਝਾ ਨਹੀਂ ਸਕਦੇ। ਕਿਸੇ ਵੀ ਕੀਮਤ ਤੇ ਅਸੀਂ ਅਰਦਾਸ ਇਹ ਕਰ ਸਕਦੇ ਹਾਂ ਵੀ ਤੰਦਰੁਸਤੀ ਦੀ ਅਰਦਾਸ, ਉਹ ਆਪਣੇ ਘਰੇ ਜਾਣ ਤੇ ਵਾਪਸ ਆਪਣੇ ਬੱਚਿਆਂ 'ਚ ਖੇਡਣ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਨਸਰਾਲੀ ਦਾ ਨਾਮ ਲੈਂਦੇ ਜੀ?
ਦੇਖੋ, ਜਦੋਂ ਐਡੀ ਵੱਡੀ ਹਸਤੀ ਦਾ ਜਨਮ ਨਗਰ ਨਸਰਾਲੀ ਦੇ ਵਿੱਚ ਹੋਇਆ ਹੋਵੇ, ਫਿਲਮ ਜਗਤ ਦੇ ਵਿੱਚ ਸਿਰਫ ਪੰਜਾਬ, ਇੰਡੀਆ ਨਹੀਂ, ਥਰੂ ਆਊਟ ਵਰਲਡ ਉਹਨਾਂ ਦਾ ਨਾਂ ਲਿਆ ਜਾਂਦਾ। ਚਾਹੇ ਸ਼ੋਲੇ ਫਿਲਮ ਹੋਵੇ, ਵੀਰੂ ਦੇ ਨਾਂ ਦੇ ਨਾਂ ਕਿੰਨਾ ਉਹਨਾਂ ਦਾ ਚਰਚਿਤ ਕਰੈਕਟਰ ਪੈਦਾ ਕਿ ਉਹਨਾਂ ਨੇ ਹੋਇਆ। ਬਹੁਤ ਵਧੀਆ, ਬਹੁਤ ਵਧੀਆ ਰੋਲ ਕਰੇ ਨੇ। ਤਿੰਨ ਸੌ ਦੇ ਲਗਭਗ ਉਹਨਾਂ ਨੇ ਸਿਨੇਮਾ ਜਗਤ ਨੂੰ ਜਿਹੜੀਆਂ ਮੂਵੀਜ਼ ਦਿੱਤੀਆਂ, ਤੇ ਹਮੇਸ਼ਾ ਹੀ ਸਾਨੂੰ ਮਾਣ ਆ ਵੀ ਉਹਨਾਂ ਦਾ ਨਗਰ ਨਸਰਾਲੀ ਦੇ ਵਿੱਚ ਜਨਮ ਹੋਇਆ। ਦੇਖੋ, ਇਹ ਜਿਹੜੇ ਜਦੋਂ ਇੱਥੇ ਰਹਿੰਦੇ ਸੀ, ਐਜ ਏ ਮਹਿਮਾਨ ਬਣ ਤੌਰ ਤੇ ਰਹਿੰਦੇ ਸੀ। ਪੰਡਤ ਵਿਜੇ ਕੁਮਾਰ ਜੀ ਨੇ, ਉਹਨਾਂ ਦੇ ਦੋ ਹੋਰ ਭਰਾ ਨੇ, ਉਹ ਮੋਹਾਲੀ ਰਹਿੰਦੇ ਨੇ, ਤੇ ਉਹਨਾਂ ਦਾ ਹੀ ਉਹਨਾਂ ਨਾਲ ਰਾਬਤਾ ਸੀ। ਉਹ ਚੰਡੀਗੜ੍ਹ ਤੋਂ ਉੱਥੇ ਅਪਰੋਚ ਕਰਦੇ ਰਹੇ ਨੇ, ਮਿਲਦੇ ਰਹੇ ਨੇ, ਤੇ ਮੈਂ ਵੀ ਵਿਜੇ ਕੁਮਾਰ ਜੀ ਨੂੰ ਐਜ ਏ ਮੁਲਾਜ਼ਮ ਉਹਨਾਂ ਨੂੰ ਡੀਪੀਏ ਦਫ਼ਤਰ ਸੈਕੰਡਰੀ 'ਚ ਮਿਲਦਾ ਰਿਹਾ। ਉਹ ਅਕਸਰ ਕਹਿੰਦੇ, ਜਸਵੰਤ ਵੀ ਮੈਂ ਜਾ ਗਿਆ, ਪਰ ਉਹ ਇਸ ਗੱਲ ਤੋਂ ਝਿਜਕਦੇ ਰਹੇ, ਪਤਾ ਨਹੀਂ ਕਿਉਂ, ਵੀ ਪਿੰਡ ਮੈਂ ਕਿਵੇਂ ਆਵਾਂ, ਕਿਵੇਂ ਆਵਾਂ, ਕਿਵੇਂ ਆਵਾਂ, ਬਸ।